ਅਹ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹਾਂ ਕੁਲਜੀਤ ਸਿੰਘ ਰੰਧਾਵਾ ਦੇ ਅ, ਘਰ, ਜਿਨ੍ਹਾਂ ਨੂੰ ਅ, ਜਿਨ੍ਹਾਂ ਨੂੰ ਇੱਕ ਤਰ੍ਹਾਂ ਨਾਲ ਟਿਕਟ ਹੀ ਮਿਲ ਗਈ ਹੈ ਹਲਕਾ ਡੇਰਾਬੱਸੀ ਤੋਂ ਅ, ਆਮ ਆਦਮੀ ਪਾਰਟੀ ਤੋਂ। ਉਹਨਾਂ ਨਾਲ ਗੱਲ ਕਰਾਂਗੇ ਆਪਾਂ ਅੱਜ ਅ, ਕਿ ਉਹਨਾਂ ਦੇ ਕੀ ਕੀ ਪਲਾਨ ਆ ਆਉਣ ਵਾਲੇ ਟਾਈਮ 'ਚ, ਅ, ਕਿਆ ਕਰਨਾ ਚਾਹੁੰਦੇ ਆਪਣੇ ਅ, ਹਲਕੇ ਵਾਸਤੇ ਤੇ ਉਹ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਕਿੱਦਾਂ ਇਕੱਠੇ ਲੈ ਕੇ ਚੱਲਣਗੇ।
ਤੋਂ ਪਹਿਲਾਂ ਤਾਂ ਮੈਂ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ, ਪੰਜਾਬ ਦੀ ਟੀਮ ਦਾ ਧੰਨਵਾਦ ਕਰਦਾ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦੀ ਕੋਰ ਟੀਮ ਦਾ ਤੇ ਕੱਲੇ ਕੱਲੇ ਵਲੰਟੀਅਰ ਦਾ, ਆਮ ਆਦਮੀ ਪਾਰਟੀ ਦੇ ਕੱਲੇ ਕੱਲੇ ਆਗੂ ਦਾ, ਕੱਲੇ ਕੱਲੇ ਵਰਕਰ ਦਾ, ਜਿਨ੍ਹਾਂ ਨੇ ਗਲੀ ਕੂਚੇ ਤੋਂ ਲੈ ਕੇ, ਜ਼ਮੀਨੀ ਸਤਰ ਤੋਂ ਲੈ ਕੇ, ਦੋ ਸਾਲ ਤੋਂ ਜਦੋਂ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ, ਅੱਜ ਤੱਕ ਲਗਭਗ ਅਸੀਂ ਪੱਚੀ ਹਜ਼ਾਰ ਤੋਂ ਵੱਧ, ਪੱਚੀ ਤੋਂ ਤੀਹ ਦੇ ਵਿੱਚ ਹਜ਼ਾਰ ਅਸੀਂ ਇਨਸਾਨ ਆਮ ਆਦਮੀ ਪਾਰਟੀ ਨਾਲ ਆਪਣੇ ਜੋੜ ਚੁੱਕੇ ਹਾਂ।
ਜੀ।
ਮੇਰੇ ਲਈ ਔਰ ਮੇਰੀ ਟੀਮ ਲਈ ਬੜੀ ਖੁਸ਼ਕਿਸਮਤੀ ਹੈ ਕਿ ਬੜੇ ਲੰਬੇ ਸਮੇਂ ਤੋਂ ਬਾਅਦ ਮੈਨੂੰ ਇੱਕ ਐਸੀ ਪਾਰਟੀ 'ਚ ਕੰਮ ਕਰਨ ਦਾ ਸਮਾਂ ਮਿਲਿਆ ਕਿ ਜਿਹਦੀ ਅੱਜ ਇਕੱਲੇ ਪੰਜਾਬ ਨੂੰ ਨਹੀਂ, ਸਾਰੇ ਭਾਰਤ ਦੇਸ਼ ਨੂੰ ਉਸ ਪਾਰਟੀ ਦੀ ਅੱਜ ਲੋੜ ਹੈ। ਉਹਦੇ ਪਾਰਟੀ ਦੇ ਮਸੀਹਾ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਸਾਡੇ 'ਚ ਇੱਕ ਭਰੋਸਾ ਜਤਾਇਆ ਔਰ ਮੈਨੂੰ ਹਲਕੇ ਦੇ ਵਿੱਚ ਉਹਨਾਂ ਨੇ ਇੱਕ ਹਲਕਾ ਇੰਚਾਰਜ ਲਾ ਕੇ ਇੱਕ ਹਲਕੇ ਨੂੰ ਮੈਸੇਜ ਦਿੱਤਾ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਉਣਾ ਹਲਕੇ ਵਾਲੇ ਵਾਸੀਆਂ ਨੂੰ, ਆਪਣੇ ਸਾਰੇ ਮਿੱਤਰਾਂ ਨੂੰ ਕਿ ਮੈਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਜਿੱਥੇ ਆਮ ਆਦਮੀ ਪਾਰਟੀ ਦੀ ਸੇਵਾ ਕਰਾਂਗਾ, ਉੱਥੇ ਹਲਕੇ ਤੋਂ ਸਾਰੀਆਂ ਲੋਕਲ ਛੋਟੀਆਂ ਛੋਟੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਛੋਟੀ ਅਖੌਤੀ ਜਿਹੜੇ ਨੇਤਾ, ਉਹ ਗੱਲਾਂ ਨੂੰ ਭੁੱਲ ਕੇ ਮੈਂ ਇੱਕ ਹਲਕੇ ਦਾ ਬੱਚਾ ਹੋਣ ਕਰਕੇ, ਕਿਉਂਕਿ ਇਹਨਾਂ ਗਲੀਆਂ ਨਾਲੀਆਂ ਦੇ ਵਿੱਚ, ਇਹਨਾਂ ਸਕੂਲਾਂ ਦੇ ਵਿੱਚ ਮੈਂ ਪੜ੍ਹਿਆ, ਇਹਨਾਂ ਕਾਲਜਾਂ 'ਚ ਪੜ੍ਹਿਆ ਔਰ ਮੇਰਾ ਗਰੀ- ਜਿਹੜਾ ਗਰਾਸ ਰੂਟ ਤੇ ਲੋਕਾਂ ਨੇ ਜ਼ਮੀਨੀ ਲੈਵਲ ਤੇ ਮੈਂ ਜੁੜਿਆ ਹਾਂ, ਮੈਂ ਦਿਲੋਂ ਪਿਆਰ ਕਰਦਾ ਆਪਣੇ ਹਲਕੇ ਨੂੰ।
ਅ, ਰੰਧਾਵਾ ਜੀ, ਇੱਕ ਦੱਸੋ, ਜਿੱਦਾਂ ਪਹਿਲਾਂ ਵੀ ਆਪਾਂ ਕਾਫੀ ਵਾਰ ਤੁਹਾਨੂੰ ਸਵਾਲ ਕੀਤਾ, ਤੁਸੀਂ ਬੜੀ ਸੂਝ-ਬੂਝ ਨਾਲ ਉਹਦਾ ਜਵਾਬ ਦਿੰਦੇ ਆਏ ਹੋ ਕਿ ਜਿਹੜੀ ਪਾਰਟੀ ਬਾਜੀ ਆ, ਜਿਹੜੀ ਜਿਹੜੀ ਆਪਸ 'ਚ ਤੁਹਾਡੀ ਖਿੱਚੋਤਾਣ ਹੈ, ਕੁਝ ਜਿਹੜੇ ਹਰੇਕ ਬੰਦਾ ਆਪਣੇ ਆਪ ਨੂੰ ਟਿਕਟ ਦਾ ਦਾਅਵੇਦਾਰ ਸਮਝ ਲੈ ਸਮਝਦਾ ਸੀਗਾ ਤੇ ਅੱਜ ਵੀ ਸ਼ਾਇਦ ਉਹ ਤੁਹਾਡੇ ਕੋਲ ਵਧਾਈ ਦੇਣ ਵੀ ਨਹੀਂ ਆਏ, ਉਹਨਾਂ ਨੂੰ ਤੁਸੀਂ ਕਿੱਦਾਂ ਕਾਬੂ ਕਰੋਗੇ ਜੀ?
ਦੇਖੋ ਛੋਟੇ ਵੀਰ, ਸਾਡੀ ਪਾਰਟੀ 'ਚ ਨਾ ਕੋਈ ਫੁੱਟ ਹੈ ਔਰ ਮੇਰੇ ਸਾਰੇ ਹੀ ਆਗੂ ਸਾਹਿਬਾਨ ਜਿਹੜੇ ਆਮ ਆਦਮੀ ਪਾਰਟੀ 'ਚ ਦਾਅਵੇਦਾਰ ਸੀਗੇ, ਸਾਰਿਆਂ ਦੇ ਮੈਨੂੰ ਟੈਲੀਫੋਨ ਆਏ, ਸਾਰਿਆਂ ਨੇ ਵਧਾਈ ਵੀ ਦਿੱਤੀ ਹੈ ਔਰ ਮੇਰੇ ਆਪਣੇ ਹੈ, ਮੈਂ ਦਿਲੋਂ ਉਹਨਾਂ ਨੂੰ ਪਿਆਰ ਕਰਦਾ। ਕੋਈ ਮੇਰਾ ਭਾਈ ਹੈ, ਕੋਈ ਮੇਰਾ ਭਤੀਜਾ ਹੈ। ਅ, ਜਿਵੇਂ ਆਂਟੀ ਬਲਟਾਣਾ ਹੈ, ਨਵਜੋਤ ਸੈਣੀ ਹੈ, ਸੁਭਾਸ਼ ਸ਼ਰਮਾ ਜੀ, ਅਸੀਂ ਇੱਕ ਟੀਮ ਦੇ ਵਰਕਰ ਹਾਂ।
ਜੀ।
ਅਗਰ ਪਾਰਟੀ ਨੇ ਮੈਨੂੰ ਅੱਜ ਕੋਈ ਜ਼ਿੰਮੇਵਾਰੀ ਦਿੱਤੀ ਹੈ ਤਾਂ ਅਸੀਂ ਇੱਕ ਟੀਮ ਵਰਕ ਹੈ, ਅਸੀਂ ਇਕੱਠੇ ਰਲ ਕੇ ਕੰਮ ਕਰਾਂਗੇ, ਕਿਉਂਕਿ ਕੁਲਜੀਤ ਰੰਧਾਵਾ ਗਰੁੱਪਿਜ਼ਮ 'ਚ ਵਿਸ਼ਵਾਸ ਨਹੀਂ ਰੱਖਦਾ, ਇਹ ਸਾਰਿਆਂ ਨੂੰ ਇਕੱਠੇ ਲੈ ਕੇ ਚੱਲਣ 'ਚ ਵਿਸ਼ਵਾਸ ਰੱਖਦਾ।
ਜੀ। ਜੀ।
ਔਰ ਮੈਂ ਤੁਹਾਨੂੰ ਵੀ ਔਰ ਹਲਕੇ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਬਿਲਕੁਲ ਗੁੰਮਰਾਹ ਹੋਣ ਦੀ ਲੋੜ ਨਹੀਂ। ਸਾਡੀ ਸਾਰੀ ਟੀਮ ਇੱਕ ਹੈ, ਕੱਲਾ ਕੁਲਜੀਤ ਰੰਧਾਵਾ ਹਲਕੇ ਦਾ ਅ, ਹਲਕਾ ਇੰਚਾਰਜ ਨਹੀਂ ਬਣਿਆ, ਮੇਰੀ ਸਾਰੀ ਟੀਮ ਹੀ ਹਲਕਾ ਇੰਚਾਰਜ ਬਣੀ ਹੈ, ਸਾਰਾ ਹਲਕੇ ਦੇ ਵਲੰਟੀਅਰ ਹਲਕਾ ਇੰਚਾਰਜ ਹੈ, ਕਿਉਂਕਿ ਮੇਰਾ ਜਿਹੜਾ ਇੱਕ ਜਿਹੜਾ ਕੈਰੀਅਰ ਹੈ, ਪੋਲੀਟੀਕਲ ਕੈਰੀਅਰ ਨਹੀਂ, ਮੇਰਾ ਇੱਕ ਸਮਾਜਿਕ ਕੈਰੀਅਰ। ਮੈਂ ਸਮਾਜਿਕ ਤੌਰ ਤੇ ਬੁਨਿਆਦੀ ਲੋਕਾਂ ਦੇ ਨਾਲ ਜੁੜਿਆ ਹੋਇਆ, ਜ਼ਮੀਨੀ ਲੈਵਲ ਤੇ ਜੁੜਿਆ ਹੋਇਆ ਔਰ ਮੈਨੂੰ ਆਸ ਹੈ ਕਿ ਮੇਰਾ ਸਾਰਾ ਆਪਣਾ ਪਰਿਵਾਰ ਇਕੱਠਾ ਹੋ ਕੇ ਅਸੀਂ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਕਰਾਂਗੇ। ਹਰ ਇੱਕ ਪਾਰਟੀ ਜਦੋਂ ਦੇਖਦਾ ਸਰਕਾਰ ਆਉਂਦੀ ਹੈ, ਬੜੇ ਦਾਅਵੇਦਾਰ ਹੁੰਦੇ ਆ, ਉਹਦੇ 'ਚ ਹੋਣਾ ਵੀ ਚਾਹੀਦਾ।
ਜੀ।
ਇਹ ਇੱਕ ਅੱਛੀ ਸਟਰੋਂਗ ਪਾਰਟੀ ਜਿਹੜੀ ਮੰਨੀ ਜਾਂਦੀ ਹੈ, ਜਾਂ ਇੱਕ ਵਾਰ ਲੋਕ ਅੱਜ ਪੰਜਾਬ ਦੇ ਲੋਕ ਉੱਠ ਕੇ ਦੁਬਾਰਾ ਫਿਰ ਪੰਜਾਬ 'ਚ ਚੇਂਜ ਕਰਨਾ ਚਾਹੁੰਦੇ ਆ, ਰਵਾਇਤੀ ਪਾਰਟੀਆਂ ਤੋਂ ਦੁਖੀ ਹੋ ਕੇ। ਜਲਦੀ ਇੱਕ ਪਲੇਟਫਾਰਮ ਤੇ ਸਾਰੇ ਨਜ਼ਰ ਆਉਣਗੇ।
ਤੇ ਰੰਧਾਵਾ ਜੀ, ਹਲਕੇ ਵਾਸਤੇ ਕਿਆ ਸੋਚਿਆ ਤੁਸੀਂ? ਕੱਲ੍ਹ ਨੂੰ ਐਮਐਲਏ ਬਣਦੇ ਹੋ, ਹਲਕੇ ਵਾਸਤੇ ਕਿਆ ਇੱਕ ਗਲੀਆਂ ਨਾਲੀਆਂ ਤੋਂ ਉੱਪਰ ਕੁਝ ਡਿਵੈਲਪਮੈਂਟ ਦੇਖਣ ਨੂੰ ਮਿਲੂਗੀ? ਕੋਈ ਕਾਲਜ, ਕੋਈ ਕੋਈ ਸਕੂਲ, ਐਦਾਂ ਦਾ ਕੁਝ ਮਿਲੂਗਾ ਜੀ?
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਦਾ ਆਸ਼ਿਕ ਹੋ ਗਿਆ ਉਹਨਾਂ ਦੇ ਦਿੱਲੀ ਦੇ ਕੰਮਾਂ ਨੂੰ ਦੇਖ ਕੇ। ਉਹਨਾਂ ਦਾ ਜਿਹੜਾ ਦਿੱਲੀ ਪੈਟਰਨ, ਜਿਹੜਾ ਦਿੱਲੀ ਦੇ ਵਿੱਚ ਉਹਨਾਂ ਨੇ ਮਾਡਲ ਪੇਸ਼ ਕਰ ਦਿੱਤਾ, ਜਿੱਥੇ ਪੜ੍ਹੇ ਲਿਖੇ ਲੋਕ ਰਹਿੰਦੇ ਆ, ਜਿੱਥੇ ਵਰਲਡ ਦੀ ਰਾਜਨੀਤੀ ਦਿੱਲੀ ਚੋਂ ਚੱਲਦੀ ਆ, ਅੱਜ ਸਾਰੀ ਦੁਨੀਆ ਨੇ ਕੇਜਰੀਵਾਲ ਨੇ ਸ਼ੀਸ਼ਾ ਦਿਖਾ ਦਿੱਤਾ ਕਿ ਆਮ ਆਦਮੀ ਪਾਰਟੀ ਕੀ ਕੰਮ ਕਰ ਰਹੀ ਹੈ, ਉਹਦੇ ਦਿਸ਼ਾ ਨਿਰਦੇਸ਼ ਕੀ ਨੇ ਔਰ ਕਿਹੜੇ-ਕਿਹੜੇ ਸੰਵਿਧਾਨਕ ਤੌਰ ਤੇ ਔਰ ਗੈਰ ਸੰਵਿਧਾਨਕ ਤੌਰ ਤੇ ਕਿਹੜੇ-ਕਿਹੜੇ ਕੰਮ ਕੀਤੇ ਜਾ ਸਕਦੇ ਆ। ਅੱਜ ਤੁਸੀਂ ਜਾ ਕੇ ਦੇਖੋ ਦਿੱਲੀ ਦੇ ਅੰਦਰ ਮੁਹੱਲਾ ਕਲੀਨਿਕ, ਸਕੂਲ, ਟਰਾਂਸਪੋਰਟੇਸ਼ਨ, ਕਿੰਨੇ ਗਰੀਬ ਲੋਕ ਜਿਹੜੇ ਸੀ ਬਿਜਲੀ ਦੇ ਬਿੱਲ ਜ਼ੀਰੋ ਆਉਣੇ, ਤੁਹਾਡੇ ਸਾਹਮਣੇ ਸਕੂਲਾਂ ਦੀਆਂ ਫੀਸਾਂ ਮਾਫ ਕਰਨੀਆਂ। ਆਹ ਟਰਾਂਸਪੋਰਟਰ ਜਿਹੜੇ ਕਰੋਨਾ ਦੇ ਵਿੱਚ ਭੁੱਖੇ ਮਰਦੇ ਸੀ, ਪੰਜ ਪੰਜ ਹਜ਼ਾਰ ਰੁਪਏ ਇਕੱਲੇ ਇਕੱਲੇ ਇੱਕ ਥ੍ਰੀ ਵੀਲਰ ਵਾਲੇ ਦੇ ਖਾਤਿਆਂ 'ਚ ਪੈਸੇ ਪਾਉਣੇ। ਯਾਰ ਉਹ ਇੱਕ ਛੋਟੇ ਵੀਰ ਮਸੀਹਾ ਹੈ ਔਰ ਸੱਚਮੁੱਚ ਮੈਨੂੰ ਦਿਲੋਂ ਪਿਆਰ ਹੋਇਆ ਜਦ ਮੈਂ ਮਿਲਿਆ ਕੇਜਰੀਵਾਲ ਸਾਹਿਬ ਨੂੰ। ਮੈਂ ਇਹ ਜ਼ਰੂਰ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਲੰਬੀ ਉਮਰ ਹੋਏ ਉਹਨਾਂ ਦੀ ਔਰ ਜ਼ਰੂਰ ਉਹ ਕਿਸੇ ਦਿਨ ਭਾਰਤ ਦਾ ਨਕਸ਼ਾ ਬਦਲਣ, ਕਿਉਂਕਿ ਅੱਜ ਲੋਕਾਂ ਦਾ ਵਿਜ਼ਨ ਹੈ ਕੇਜਰੀਵਾਲ ਨੂੰ ਭਾਰਤ ਦਾ ਪ੍ਰਧਾਨ ਮੰਤਰੀ ਦੇਖਣਾ, ਕਿਉਂਕਿ ਪੰਜਾਬ ਦਾ ਨਹੀਂ ਇਕੱਲਾ ਭਾਰਤ ਦਾ ਭਵਿੱਖ ਕੇਜਰੀਵਾਲ ਸਾਹਿਬ ਤੇ ਨਿਰਭਰ ਹੈ ਔਰ ਇੱਕ ਇਕੱਲਾ ਅਰਵਿੰਦ ਕੇਜਰੀਵਾਲ ਇਹੋ ਜਿਹਾ ਇਨਸਾਨ ਹੈ ਜਿਹੜਾ ਪੰਜਾਬ ਦੀ ਨਹੀਂ ਇਕੱਲੇ ਭਾਰਤ ਦੀ ਦੁਰ ਜਿਹੜੀ ਦੁਰਦਸ਼ਾ ਹੋਈ ਪਈ ਉਹਨੂੰ ਬਦਲ ਸਕਦਾ। ਤੁਸੀਂ ਦੇਖੋ ਕਿਸਾਨ ਅੰਦੋਲਨ, ਟਰਾਂਸਪੋਰਟਰਾਂ ਦੇ ਅੰਦੋਲਨ, ਵਪਾਰੀਆਂ ਦੇ ਅੰਦੋਲਨ, ਟੀਚਰ ਸੜਕਾਂ ਤੇ, ਲੋਕਾਂ ਨੂੰ ਕੰਬਲ ਕੁੱਟ ਸਰਕਾਰਾਂ ਕਰਦੀਆਂ ਨੇ। ਕਿਹੋ ਜਿਹਾ ਦੇਸ਼ ਬਣਾ ਦਿੱਤਾ, ਕਿਹੋ ਜਿਹਾ ਪੰਜਾਬ, ਮੇਰਾ ਸੋਹਣਾ ਪੰਜਾਬ ਨੇ ਉਹਨਾਂ ਬਰਬਾਦ ਕਰਕੇ ਰੱਖ ਦਿੱਤਾ। ਛੋਟੇ ਵੀਰ, ਜੇ ਪਰਮਾਤਮਾ ਨੇ ਚਾਹਿਆ ਦੋ ਹਜ਼ਾਰ ਬਾਈ 'ਚ ਮੇਰੀ ਸਰਕਾਰ ਬਣੀ, ਸਭ ਤੋਂ ਪਹਿਲਾਂ ਹਲਕੇ ਦੇ ਅੰਦਰ ਗਾਲੀ ਗਲੀਆਂ ਨਾਲੀਆਂ ਬਹੁਤ ਛੋਟੀ ਗੱਲ ਆ, ਇੱਦੋਂ ਉੱਪਰ ਉੱਠ ਕੇ ਅਸੀਂ ਸਕੂਲ ਕਾਲਜ ਜਿਹੜੇ ਇੰਨੇ ਅੱਛੇ ਬਣੇ ਜਿੱਥੇ ਕੋਈ ਮੇਨਟੇਨੈਂਸ ਹੀ ਹੈ ਨਹੀਂ, ਹਸਪੀਟਲ ਹੈ ਨਹੀਂ। ਜ਼ੀਰਕਪੁਰ ਕਿੱਡਾ ਵੱਡਾ ਸ਼ਹਿਰ ਹੈ ਛੋਟੇ ਵੀਰ, ਆ ਡੇਢ ਲੱਖ ਵੋਟ ਹੈ, ਅੱਜ ਉੱਥੇ ਮੇਰਾ ਖਿਆਲ ਬੱਸ ਅੱਡਾ ਤੱਕ ਨਹੀਂ, ਕਿਸੇ ਜਗ੍ਹਾ ਵਾਸ਼ਰੂਮ ਹੈ ਨਹੀਂ। ਸਾਡੀਆਂ ਭੈਣਾਂ ਭਤੀਜੇ ਜੋ ਵੀ ਅੱਜ ਬੱਸ ਅੱਡੇ ਤੇ ਖੜ੍ਹਦੇ ਆ, ਸਾਡੀਆਂ ਭੈਣਾਂ ਦੇ ਲਈ ਉੱਥੇ ਵਾਸ਼ਰੂਮ ਜਾਣ ਨੂੰ ਜਗ੍ਹਾ ਹੈ ਨਹੀਂ। ਅੱਜ ਤੁਹਾਡੇ ਸਾਹਮਣੇ ਹਲਕੇ ਦੇ ਵਿੱਚ ਹਲਕਾ ਵਿਧਾਇਕ ਹੈ, ਪੰਦਰਾਂ ਵਾਰ ਪੰਦਰਾਂ ਸਾਲ ਉਹ ਹਲਕੇ ਦਾ ਇੱਥੇ ਜ਼ੀਰਕਪੁਰ ਕਮੇਟੀ ਦਾ ਪ੍ਰਧਾਨ ਰਿਹਾ, ਦਸ ਸਾਲ ਉਹਨੂੰ ਐਮਐਲਏ ਬਣੇ ਨੂੰ ਹੋ ਗਏ, ਜ਼ੀਰੋ ਕਾਰਗੁਜ਼ਾਰੀ ਹੈ। ਆ ਦੇਖ ਲਿਓ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਆਈ ਤਾਂ ਡੇਰਾਬੱਸੀ ਨੂੰ ਇੱਕ ਮਾਡਲ ਬਣਾ ਦੇਂਗੇ ਪੰਜਾਬ 'ਚ।
ਜੀ। ਕੁਲਜੀਤ ਸਿੰਘ ਰੰਧਾਵਾ, ਜਿਨ੍ਹਾਂ ਨੇ ਬੜੀ ਤਸੱਲੀ ਨਾਲ ਜਿਹੜੀ ਗੱਲਬਾਤ ਕੀਤੀ ਹੈ ਕਿ ਉਹਨਾਂ ਦਾ ਭਵਿੱਖ ਵਿੱਚ ਜਿਹੜਾ ਆਪਣੇ ਹਲਕੇ ਵਾਸਤੇ ਕੀ ਸੁਪਨੇ ਆ, ਤੇ ਆਸ਼ਾ ਕਰਦੇ ਆ ਕਿ ਇਹ ਆਪਣੇ ਸੁਪਨਿਆਂ ਨੂੰ ਜ਼ਰੂਰ ਸੱਚ ਕਰਨਗੇ। Thank you. Vicky Pawar, Zirakpur ਤੋਂ।